ਡੇਰਾ ਬਾਬਾ ਨਾਨਕ, ਗੁਰਦਾਸਪੁਰ ਰੋਡ, ਕਲਾਨੌਰ। ਹੋਰ ਲਾਓ ਦਰਖਤ ਜੀ। ਵਨ ਵਿਭਾਗ ਨੂੰ ਇੱਕ ਬੇਨਤੀ ਹੈਗੀ ਹੈ ਤੇ ਵੱਧ ਤੋਂ ਵੱਧ ਦਰਖਤ ਲਾਓ। ਆ ਦੇਖ ਰਹੇ ਹੋ ਤੁਸੀਂ, ਆ ਦਰਖਤ ਜਿਹੜੇ ਲੱਗੇ ਨੇ ਵਨ ਵਿਭਾਗ ਦੇ। ਆ ਲਓ ਮੰਜ਼ਰ ਦੇਖੋ ਜੀ, ਪੂਰੀ ਤਰ੍ਹਾਂ ਸੜ ਚੁੱਕੇ ਨੇ। ਜ਼ਿੰਮੇਵਾਰ ਕੌਣ ਆ ਇਹ ਖੁਦ ਤੁਸੀਂ ਹੁਣ ਵੇਖੋ ਜੀ। ਵਨ ਵਿਭਾਗ ਪੰਜਾਬ, ਲਾਓ ਸੜਕਾਂ ਦੇ ਦਰਖਤ। ਬੜੀ ਸੰਘਣੀ ਛਾਂ ਆ ਜੀ ਇਹਨਾਂ ਦੀ। ਕਿਆ ਬਾਤਾਂ ਜੀ! ਆਖੋ ਬਹੁਤ ਸੰਘਣੀ ਛਾਂ ਜਿਹੜੀ ਹੈਗੀ ਆ ਆ ਤੁਹਾਨੂੰ ਦੇਖਣ ਨੂੰ ਮਿਲ ਰਹੀ ਆ, ਹਰੇ ਭਰੇ ਦਰਖਤ। ਕਿਆ ਬਾਤਾਂ ਜੀ! ਲਾਓ ਹੋਰ ਵਧੀਆ। ਵਨ ਵਿਭਾਗ ਨੂੰ ਆਪਾਂ ਸ਼ਾਬਾਸ਼ੀ ਦਿੰਨੇ ਆ ਜੀ। ਹੋਰ ਲਾਓ ਦਰਖਤ, ਸੰਘਣੀ ਛਾਂ ਤੁਹਾਨੂੰ ਮਿਲੇਗੀ। ਹਰੇ ਭਰੇ ਦਰਖਤ ਤੁਹਾਨੂੰ ਮਿਲ ਰਹੇ ਨੇ। ਡੇਰਾ ਬਾਬਾ ਨਾਨਕ, ਗੁਰਦਾਸਪੁਰ ਰੋਡ, ਕਲਾਨੌਰ ਏਰੀਆ ਜੀ। ਕਿਆ ਬਾਤਾਂ ਜੀ! ਹਰਿਆ ਭਰਿਆ ਪੰਜਾਬ, ਬਹੁਤ ਖੂਬਸੂਰਤ ਦ੍ਰਿਸ਼ ਹੈ ਜੀ। ਕਿਆ ਬਾਤਾਂ ਜੀ ਦਾ! ਵੇਖੋ ਜੀ, ਹਰਿਆ ਭਰਿਆ ਪੰਜਾਬ, ਵਧੀਆ, ਬਹੁਤ ਸ਼ਾਨਦਾਰ ਹੈ ਹਰਿਆ ਭਰਿਆ ਪੰਜਾਬ। ਹਰਿਆ ਪੰਜਾਬ, ਡੇਰਾ ਬਾਬਾ ਨਾਨਕ, ਸਾਧਾਂ ਵਾਲੀ ਪੱਖੋਕੇ ਮੇਨ ਸੜਕ ਹਰੋਵਾਲ ਨੂੰ ਜਿਹੜੀ ਜਾਂਦੀ ਆ। ਦੇਖ ਲਓ ਜੀ, ਹਰਿਆ ਭਰਿਆ ਪੰਜਾਬ। ਕਿਆ ਬਾਤਾਂ ਜੀ! ਬਹੁਤ ਹਰਾ ਭਰਿਆ ਜੀ ਇਹ।